ਪਹਿਲਾਂ ਪਹਿਲਾਂ ਜਦੋਂ ਮੈਂ ਯੂਨੀਵਰਸਿਟੀ ਦੇ ਮੂਹਰੋਂ ਦੀ ਲੰਘਦੀ ਸੀ, ਮੇਰੀਆਂ ਅੱਖਾਂ ਭਰ ਆਉਂਦੀਆਂ ਸੀ, ਕਿਉਂਕਿ ਯੂਨੀਵਰਸਿਟੀ ਮੈਨੂੰ ਮੇਰੀ ਸਲਤਨਤ ਲੱਗਦੀ ਸੀ, ਜਿੱਥੇ ਤੁਸੀਂ ਉਮਰ ਦਾ ਇੱਕ ਬਹੁਤ ਵੱਡਾ ਪੜਾਅ ਗੁਜ਼ਾਰਿਆ ਹੋਵੇ ਬੜੀਆਂ ਸਾਂਝਾਂ ਪਾਲੀਆਂ ਹੋਣ, ਇੱਕ ਸਰਕਲ ਪਾਲਿਆ ਹੋਵੇ, ਪੂਰਨ ਦੇ ਪੂਰ ਵਿਦਿਆਰਥੀਆਂ ਦੇ ਲੰਘਾਏ ਹੋਣ।
ਹੂੰ ਜੀ,
ਉਹ ਸਾਂਝਾਂ ਥੋੜ੍ਹੀਆਂ ਜਿਹੀਆਂ ਤੁਹਾਡੇ ਅੰਦਰ ਇਹੋ ਜਿਹੇ ਤਰੀਕੇ ਨਾਲ ਦਰਜ ਹੋ ਜਾਂਦੀਆਂ ਨੇ, ਤੁਹਾਡਾ ਜੀਅ ਕਰਦਾ ਵੀ ਲਾਈਫ ਇਸੇ ਤਰ੍ਹਾਂ ਹੀ ਚੱਲਦੀ ਰਹੇ।
ਹੂੰ
ਪਰ ਮੈਨੂੰ ਲੱਗਦਾ ਹੁੰਦਾ ਜਿਵੇਂ ਫੌਜੀ ਤੋਂ ਹਥਿਆਰ ਸਿੱਟ ਲਏ ਜਾਂਦੇ ਨੇ ਨਾ, ਵੀ ਹੁਣ ਤੁਸੀਂ ਰਿਟਾਇਰ ਹੋ ਗਏ, ਹੁਣ ਇੱਥੋਂ ਤੁਹਾਡਾ ਕੋਈ ਮਤਲਬ ਨਹੀਂ ਹੈਗਾ, ਉਸ ਤਰ੍ਹਾਂ ਓਪਰਾਪਣ ਜਿਹਾ ਆ ਜਾਂਦਾ ਇੱਕ।
ਹੂੰ ਹੂੰ
ਮੈਨੂੰ ਹੁਣ ਮੈਨੂੰ ਮਹਿਸੂਸ ਹੁੰਦਾ, ਪਹਿਲਾਂ ਨਹੀਂ ਸੀ ਹੁੰਦਾ, ਕਿਉਂਕਿ ਸਰਕਲ ਬਦਲ ਗਿਆ, ਮੇਰੇ ਨਾਲ ਦੇ ਸਾਰੇ ਰਿਟਾਇਰ ਹੋ ਗਏ, ਇੱਥੋਂ ਤੱਕ ਕਿ ਮੇਰੇ ਸਟੂਡੈਂਟਸ ਵੀ ਰਿਟਾਇਰ ਹੋ ਗਏ।
ਹੂੰ ਜੀ, ਹੂੰ
ਉਦੋਂ ਤੁਹਾਨੂੰ ਲੱਗਦਾ ਵੀ ਬਹੁਤ ਵੱਡਾ ਪੜਾਅ ਸਾਡੇ ਨਾਲੋਂ, ਜਿਵੇਂ ਤੁਹਾਡੀ ਵੱਖੀ ਨਾਲੋਂ ਦਹਾਕੇ ਚੜ੍ਹ ਜਾਂਦੇ ਸੀ ਨਾ ਉੱਥੇ, ਹੁਣ ਉਹ ਦਹਾਕੇ ਨਾਲ ਆ ਲੱਗੇ ਨੇ।
ਅਕਸਰ ਮੈਂ ਕਈ ਵਾਰ ਜਦੋਂ ਤੁਹਾਡੀ ਗੱਲਬਾਤ ਸੁਣਦੀ ਹੁੰਦੀ ਤਾਂ ਮੈਂ ਇਹ ਦੇਖਦੀ ਹੁੰਦੀ, ਤੁਸੀਂ ਕਈ ਵਾਰ ਕਹਿੰਦੇ ਕਿ ਅੱਜ ਦੀ ਜਨਰੇਸ਼ਨ ਦੇ ਨਾਲ ਇੱਕ ਪਾੜਾ ਜਿਹਾ ਹੈਗਾ, ਉਹ ਮੋਹ ਉਹ ਇਹਨਾਂ ਚੋਂ ਥੋੜ੍ਹਾ ਥੋੜ੍ਹਾ ਘਟਦਾ ਜਾਂਦਾ ਹੈਗਾ।
ਹੂੰ ਹੂੰ
ਪਰ ਜਦੋਂ ਤੁਸੀਂ ਆਪਣੇ ਸਟੂਡੈਂਟਸ ਵੱਲ ਵੇਖਦੇ ਹੋ, ਉਹ ਤੁਹਾਡੇ ਲਈ ਜਦ ਇਕੱਠੇ ਹੋਣਾ ਚਾਹੁੰਦੇ ਜਾਂ ਤੁਹਾਨੂੰ ਮਿਲਣਾ ਚਾਹੁੰਦੇ, ਕਿੱਦਾਂ ਤੁਹਾਨੂੰ ਲੱਗਦਾ ਹੈਗਾ?
ਹੂੰ ਹੂੰ ਮੈਨੂੰ ਲੱਗਦਾ ਵੀ ਸਾਡੀ ਪੀੜ੍ਹੀ ਨੇ ਤਕਰੀਬਨ ਇਹ ਸੋਚਿਆ ਹੋਇਆ ਕਿ ਸਾਡਾ ਤੇ ਤੁਹਾਡਾ ਆਪਸ ਵਿੱਚ ਪਾੜਾ ਬਹੁਤ ਵੱਡਾ ਹੈ। ਪਰ ਮੈਨੂੰ ਲੱਗਦਾ ਜਿਵੇਂ ਕਿ ਮੈਨੂੰ ਬੱਚੇ ਮਿਲਦੇ ਨੇ, ਤਪਾਕ ਨਾਲ ਮਿਲਦੇ ਨੇ, ਪਿਆਰ ਨਾਲ ਮਿਲਦੇ ਨੇ, ਪੁਰਾਣੀਆਂ ਸਾਂਝਾਂ ਨੂੰ ਸੱਜਣੀਆਂ ਕਰਕੇ ਮਿਲਦੇ ਨੇ, ਮੈਨੂੰ ਲੱਗਦਾ ਇਹਦੇ ਵਿੱਚ ਸਾਡਾ ਵੀ ਥੋੜ੍ਹਾ ਜਿਹਾ ਹੱਥ ਹੁੰਦਾ, ਅਸੀਂ ਵੀ ਥੋੜ੍ਹਾ ਨੇੜੇ ਹੋਈਏ ਨਾ, ਫਿਰ ਹੀ ਉਹ ਸਾਡੇ ਨੇੜੇ ਆਉਣਗੇ।
ਹੂੰ ਹੂੰ
ਇੱਥੇ ਆ ਕੇ ਮੈਨੂੰ ਲੱਗਿਆ ਸੋਸ਼ਲ ਮੀਡੀਆ ਕਰਕੇ, ਵੈਸੇ ਤਾਂ ਮੈਨੂੰ ਨਹੀਂ ਪਤਾ ਸੀ, ਸੋਸ਼ਲ ਮੀਡੀਆ ਤੋਂ ਮੈਨੂੰ ਲੱਗਿਆ ਵੀ ਜਿਹੜੀ ਤੁਹਾਡੀ ਜਨਰੇਸ਼ਨ ਹੈ, ਇਹਨਾਂ ਸਾਰਿਆਂ ਦੇ ਸੀਨੇ 'ਚ ਇੱਕ ਇਹੋ ਜਿਹਾ ਮਾਰੂਥਲ ਵਿਛਿਆ ਹੋਇਆ, ਟੈਨਸ਼ਨਸ ਦਾ, ਚਿੰਤਾਵਾਂ ਦਾ, ਜ਼ਿੰਮੇਵਾਰੀਆਂ ਦਾ, ਭੱਜ ਨੱਠ ਦਾ, ਪਤਾ ਨਹੀਂ ਕੀ ਰੇਸ ਹੈ ਤੁਹਾਡੀ।
ਹੂੰ ਹੂੰ
ਐਵਰੀਬਾਡੀ ਇਨ ਰੇਸ ਤੇ ਐਵਰੀਬਾਡੀ ਬਿਜ਼ੀ ਇਨ ਨਥਿੰਗਨੈਸ।
ਹੂੰ
ਰੇਸ ਐਸੀ ਹੈ, ਸੜਕਾਂ ਤੇ ਜਾਈਦਾ ਐਸਾ ਰਸ਼, ਉਹ ਕੋਈ ਮੂੰਹ ਸਿਰ ਨਹੀਂ, ਕੋਈ ਉੱਧਰ ਨੂੰ ਆ ਰਿਹਾ, ਕੋਈ ਉੱਧਰ ਨੂੰ ਆ ਰਿਹਾ, ਕੋਈ, ਕਿਉਂਕਿ ਅਸੀਂ ਉੱਥੇ ਬੜੇ ਸਿਸਟਮਾਈਜ਼ ਦੇ ਵਿੱਚੋਂ ਆਏ ਹੁੰਦੇ ਆ।
ਹੂੰ
ਫਿਰ ਸਾਨੂੰ ਲੱਗਦਾ ਵੀ ਇਹਨਾਂ ਸਾਰਿਆਂ ਦੇ ਅੰਦਰ ਵੀ ਘੜਮੱਸ ਫਿਰਿਆ ਹੋਇਆ ਸੋਚਾਂ ਦਾ, ਉਥਲ ਪੁਥਲ ਹੋ ਰਹੀਆਂ ਨੇ, ਤੇ ਸਾਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਆਪਣੇ ਗਲ ਨਾਲ ਲਾਈਏ, ਇਹਨਾਂ ਨੂੰ ਕਹੀਏ ਕੋਈ ਗੱਲ ਨਹੀਂ, ਜਿਵੇਂ ਸਾਡਾ ਸਮਾਂ ਲੰਘ ਗਿਆ ਤੁਹਾਡਾ ਵੀ ਲੰਘ ਜਾਊਗਾ, ਕੋਈ ਗੱਲ ਨਹੀਂ।
ਹੂੰ ਹੂੰ ਸੋ ਤੁਹਾਨੂੰ ਇੱਦਾਂ ਲੱਗਦਾ ਕਿ ਲੋਕ ਅੱਜ ਜ਼ਿਆਦਾ ਚਿੰਤਾ ਵਿੱਚ ਹੈਗੇ ਨੇ?
ਬਹੁਤ ਤੁਹਾਡੀ ਜਨਰੇਸ਼ਨ ਤਾਂ ਜ਼ਿਆਦਾ ਹੈ ਸਾਡੇ ਨਾਲੋਂ, ਸਾਡੀਆਂ ਵੀ ਸੀਗੀਆਂ ਕਦੇ, ਜਦੋਂ ਸਾਡੇ ਤੇ ਜ਼ਿੰਮੇਵਾਰੀਆਂ ਨੇ ਸਾਡਾ ਗਲਾ ਘੁੱਟਿਆ ਹੋਇਆ ਸੀ, ਜਦੋਂ ਅਸੀਂ ਬੱਚੇ ਵਿਆਹੁਣੇ ਸੀ, ਭੱਜ ਨੱਠ ਕਰਨੀ ਸੀ, ਬੜਾ ਕੁਛ ਸੀਗਾ।
ਹੂੰ ਹੂੰ ਹੂੰ
ਮੈਂ ਤਾਂ ਸਿੰਗਲ ਮਦਰ ਸੀ, ਖੈਰ ਮੈਨੂੰ ਤਾਂ ਹੋਣਾ ਹੀ ਸੀਗਾ।
ਹੂੰ
ਪਰ ਜਦੋਂ ਤੁਸੀਂ ਉਸ ਦੌਰ ਚੋਂ ਲੰਘ ਜਾਂਦੇ ਹੋ, ਫਿਰ ਤੁਹਾਨੂੰ ਕਿਉਂਕਿ ਜ਼ਿੰਮੇਵਾਰੀਆਂ ਤੁਹਾਡੇ ਨਾਲੋਂ ਖਤਮ ਹੋ ਜਾਂਦੀਆਂ ਨੇ,
ਹੂੰ ਹੂੰ
ਤਿੰਨ ਨਾ ਨੁਕਤੇ ਨੇ, ਟਾਈਮ, ਐਨਰਜੀ ਐਂਡ ਮਨੀ।
ਹੂੰ ਹੂੰ
ਤਿੰਨੋਂ ਇਕੱਠੇ ਨਹੀਂ ਹੁੰਦੇ ਕਦੇ।
ਅੱਛਾ।
ਜਦੋਂ ਬਚਪਨ 'ਚ ਹੁੰਦੇ ਆ, ਉਦੋਂ ਤੁਹਾਡੇ ਕੋਲ ਮਨੀ ਨਹੀਂ ਹੁੰਦੀ, ਟਾਈਮ ਬਥੇਰਾ ਹੁੰਦਾ ਹੈ, ਐਨਰਜੀ ਬਹੁਤ ਹੁੰਦੀ ਹੈ।
ਹੂੰ ਹੂੰ ਹੂੰ
ਬੱਚੇ 'ਚ ਕਿੰਨੀ ਐਨਰਜੀ ਹੈ, ਪਰ ਉਹਦੇ ਕੋਲ ਮਨੀ ਹੈ ਨਹੀਂ।
ਹੂੰ ਬਿਲਕੁਲ।
ਉਸ ਤੋਂ ਬਾਅਦ ਤੁਸੀਂ ਸੈਕੰਡ ਫੇਜ਼ 'ਚ ਆਉਂਦੇ ਹੋ, ਤੁਹਾਡੇ ਕੋਲੇ ਟਾਈਮ ਬਿਲਕੁਲ ਨਹੀਂ ਹੁੰਦਾ, ਮਨੀ ਤੁਸੀਂ ਅਰਨ ਕਰ ਰਹੇ ਹੁੰਦੇ ਹੋ, ਐਨਰਜੀ ਡਾਊਨ ਜਾ ਰਹੀ ਹੁੰਦੀ ਹੈ।
ਹੂੰ ਹੂੰ
ਜਦੋਂ ਸਾਡੀ ਏਜ 'ਚ ਆਉਂਦੇ ਹੋ, ਮਨੀ ਹੁੰਦੀ ਹੈ, ਰਿਟਾਇਰ ਹੋ ਕੇ ਮਨੀ ਆ ਜਾਂਦੀ ਹੈ,
ਹੂੰ
ਟਾਈਮ ਥੋੜਾ ਰਹਿ ਗਿਆ, ਐਨਰਜੀ ਖਤਮ ਹੋ ਗਈ, ਡਾਊਨ ਜਾ ਰਹੀ ਹੈ।
ਬਿਲਕੁਲ। ਹੂੰ
ਇਹ ਤਿੰਨੋਂ ਨੁਕਤੇ ਜਿਹੜੇ ਨੇ ਨਾ, ਪਤਾ ਨਹੀਂ ਪਰਮਾਤਮਾ ਨੇ ਕੀ ਕੈਲਕੂਲੇਟਰ ਰੱਖਿਆ ਹੋਇਆ ਵੀ ਇਹ ਟਾਈਮ ਸਿਰ ਹੀ ਦੇਣੇ ਨੇ।
ਹੂੰ
ਜੇ ਟਾਈਮ ਤੋਂ ਪਹਿਲਾਂ ਜ਼ਿਆਦਾ ਆ ਜਾਣ, ਉਹ ਬੰਦਾ ਵੀ ਪਾਗਲ ਹੋ ਜਾਂਦਾ, ਦਿਮਾਗ ਖਰਾਬ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਮੈਨੂੰ ਐ ਲੱਗਦਾ ਹੁੰਦਾ ਕਿ ਸਾਨੂੰ ਹੁਣ ਲੱਗਣ ਲੱਗ ਗਿਆ ਵੀ ਬੱਚੇ ਕਿਹੋ ਜਿਹੇ ਕਸ਼ਮਕਸ਼ ਚੋਂ ਲੰਘ ਰਹੇ ਨੇ।
ਹੂੰ
ਸਾਡੇ ਤਾਂ ਨਹੀਂ ਸੀ ਇਸ ਤਰ੍ਹਾਂ, ਤੁਸੀਂ ਜ਼ਿਆਦਾ ਚੋਂ।
ਹੂੰ
ਮੈਂ ਤਾਂ ਦੇਖਿਆ, ਦੇਖੋ ਜੀ, ਕਾਰਾਂ ਵੀ ਬਥੇਰੀਆਂ ਆ ਗਈਆਂ ਤੁਹਾਡੇ ਕੋਲੇ, ਸਪੀਡ ਵੀ ਬਥੇਰੀ ਆ ਗਈ। ਸਾਡੇ ਕੋਲ ਤਾਂ ਸਪੀਡ ਵੀ ਹੈ ਨਹੀਂ ਸੀ, ਅਸੀਂ ਤਾਂ ਆਪਸ ਵਿੱਚ ਝਟਮ ਚੀਟਾ ਹੋ ਕੇ ਉਹੋ ਜਿਹੇ ਹੋ ਜਾਂਦੇ ਸੀ।
ਹੂੰ
ਹੁਣ ਤਾਂ ਕਿਸੇ ਦੀ ਕੈਰੀ ਅੱਖ ਵੀ ਚੁਭਣ ਲੱਗ ਜਾਂਦੀ।
ਹੂੰ
ਸਾਈਕੋਲੋਜੀਕਲੀ ਤੁਸੀਂ ਬਹੁਤ ਡਿਸਟਰਬਡ ਹੋ।
ਬਿਲਕੁਲ। ਹੂੰ
ਸਾਨੂੰ ਥੋੜੀ ਡਿਸਟਰਬੈਂਸ ਤੰਗ ਕਰਦੀ ਹੈ, ਦੁਖੀ ਹੁੰਦੇ ਹਾਂ ਅਸੀਂ, ਕਰ ਕੁਛ ਨਹੀਂ ਸਕਦੇ।
ਉਹ ਕਿਸ ਤਰ੍ਹਾਂ?
ਸਾਨੂੰ ਲੱਗਦਾ ਵੀ ਬੱਚਿਆਂ ਦੇ ਸਿਰ ਤੇ ਇੰਨਾ ਭਾਰ, ਇਹਨਾਂ ਨੂੰ ਥੋੜਾ ਹਲਕਾ ਹੋਣਾ ਚਾਹੀਦਾ, ਇਹਨਾਂ ਨੂੰ ਸੋਚਾਂ ਡਾਊਨ ਕਰਨੀਆਂ ਚਾਹੀਦੀਆਂ ਨੇ, ਥੋੜੀ ਜਿਹੀ ਸਪੀਡ ਘੱਟ ਕਰਨੀ ਚਾਹੀਦੀ ਹੈ, ਥੋੜਾ ਜਿਹਾ ਆਠਰ ਜਾਣਾ ਚਾਹੀਦਾ।
ਹੂੰ
ਇਸ ਕਰਕੇ ਸਾਨੂੰ ਲੱਗਦਾ ਹੁੰਦਾ ਨਹੀਂ, ਤੁਸੀਂ ਕਹਿੰਦੇ ਨਹੀਂ, ਇੱਕ ਪਲ ਵੀ ਵੇਸਟ ਨਹੀਂ ਕਰਨਾ।
ਹੂੰ
ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਬੱਸਾਂ ਤੇ ਜਾਂਦੇ ਹੁੰਦੇ ਸੀ, ਸਾਡੇ ਕੋਲ ਕਾਰਾਂ ਨਹੀਂ ਸੀ।
ਹੂੰ ਅੱਛਾ। ਹੂੰ
ਸਾਨੂੰ ਸਾਡੇ ਘਰ ਦੇ ਕਹਿੰਦੇ ਹੁੰਦੇ ਸੀ ਪੰਦਰਾਂ ਮਿੰਟ ਪਹਿਲਾਂ ਬੱਸ ਸਟੈਂਡ ਤੇ ਖੜੋ ਜਾ ਕੇ। ਅਸੀਂ ਖੜਦੇ ਸੀ,
ਹੂੰ
ਪੰਜ ਸੱਤ ਬੰਦੇ ਹੋਰ ਵੀ ਆਏ ਹੁੰਦੇ ਸੀ ਉੱਥੇ ਜਿਨ੍ਹਾਂ ਨੇ ਬੱਸ ਲੈਣੀ ਹੁੰਦੀ ਸੀ।
ਹੂੰ
ਆਪਸ ਵਿੱਚ ਤਾਲਮੇਲ ਹੁੰਦਾ ਸੀ, ਗੱਲਬਾਤ ਕਰਦੇ ਸੀ। ਉਹ ਤਾਂ ਟੁੱਟ ਗਿਆ, ਖਤਮ ਹੈ। ਹੁਣ ਕੀ ਹੁੰਦਾ, ਲਾਸਟ ਮੂਮੈਂਟ ਤੇ ਕਾਰ 'ਚ ਬੈਠਦੇ ਨੇ, ਬੈਠਦੇ ਸਾਰ ਆਪੋ ਆਪਣੇ ਫੋਨ ਤੇ ਹੁੰਦੇ ਨੇ,
ਹੂੰ ਅੱਛਾ।
ਕੋਈ ਬੰਦਾ ਇੱਕ ਦੂਜੇ ਨਾਲ ਗੱਲ ਨਹੀਂ ਕਰਦਾ, ਫੋਨ ਤੇ ਪਤਾ ਨਹੀਂ ਕਿੱਥੇ ਗੱਲ ਕਰ ਰਿਹਾ ਹੁੰਦਾ।
ਹੂੰ
ਸੰਸਾਰ ਵੱਖਰਾ ਹੈ, ਟੁੱਟ ਗਿਆ, ਉਹ ਯੂਨਿਟ ਟੁੱਟ ਗਿਆ।
ਹੂੰ ਹੂੰ
ਤੁਹਾਡਾ ਤਾਂ ਕੋਈ ਸਿਰ ਪਲੋਸਣ ਵਾਲਾ ਵੀ ਨਹੀਂ ਰਿਹਾ। ਜੇ ਕੋਈ ਪਲੋਸਦਾ ਤੁਹਾਨੂੰ ਇਹ ਤੇ ਯਕੀਨ ਨਹੀਂ ਰਿਹਾ,
ਬਿਲਕੁਲ।
ਤੁਹਾਨੂੰ ਸੱਜੇ ਹੱਥ ਨੂੰ ਖੱਬੇ ਹੱਥ ਤੇ ਯਕੀਨ ਨਹੀਂ ਰਿਹਾ। ਇਹ ਯਕੀਨ ਟੁੱਟਣ ਕਰਕੇ ਹੀ ਤੁਹਾਡਾ ਇਹ ਹਾਲ ਹੋਇਆ। ਮੈਨੂੰ ਤਾਂ ਇਹਦਾ ਰੀਜ਼ਨ ਇਹ ਲੱਗਦਾ ਕਿ ਤੁਹਾਨੂੰ ਮੋਰਲ ਸਪੋਰਟ ਨੈਤਿਕਤਾ ਚੋਂ ਨਹੀਂ ਮਿਲ ਰਹੀ।
ਹੂੰ
ਬਜ਼ੁਰਗਾਂ ਨੂੰ ਤੁਸੀਂ ਸਮਝਦੇ ਵੀ ਇਹ ਤਾਂ ਗਏ ਵਕਤ ਦੀਆਂ ਗੱਲਾਂ ਨੇ, ਚੱਲੇ ਹੋਏ ਕਾਰਤੂਸ ਨੇ।
ਹੂੰ।
ਕਮਿੰਗ ਟਾਈਮ ਤੇ ਤੁਹਾਨੂੰ ਭਰੋਸਾ ਨਹੀਂ ਰਿਹਾ।
ਹੂੰ।
ਮੈਨੂੰ ਲੱਗਦਾ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਤੁਹਾਡੀ ਜਨਰੇਸ਼ਨ ਨੂੰ ਸਾਡੀ ਜਨਰੇਸ਼ਨ ਇਸ ਤਰ੍ਹਾਂ ਪੜ੍ਹਦੀ ਹੈ।
ਹੂੰ। ਜੀ, ਸੋ ਤੁਹਾਨੂੰ ਲੱਗਦਾ ਕਿ ਅੱਜ ਜਿਹੜੇ ਬੱਚੇ ਹੈਗੇ ਆ, ਉਹ ਨੈਤਿਕ ਕਦਰਾਂ ਕੀਮਤਾਂ ਨਹੀਂ ਆ?
ਬਹੁਤ ਘੱਟ ਨੇ। ਰੱਬ ਨੂੰ ਤਾਂ ਮੰਨਦੇ ਹੀ ਨਹੀਂ। ਰੱਬ ਨੂੰ ਤਾਂ ਉਹ ਕਹਿੰਦੇ ਨੇ ਇਹ ਤਾਂ ਸਾਈਕੋਲੋਜੀਕਲੀ ਇੱਕ ਪਾਲਿਆ ਹੋਇਆ ਭੁਲੇਖਾ ਹੈ। ਬਹੁਤੇ ਲੋਕ ਇਹ ਸਮਝਦੇ ਨੇ।
ਕਿਉਂ ਜ਼ਰੂਰੀ ਹੈ ਹਰ ਬੰਦੇ ਦਾ ਰੱਬ ਨੂੰ ਮੰਨਣਾ? ਤੁਹਾਨੂੰ ਤੁਹਾਨੂੰ ਕਿਉਂ
ਹਾਂ, ਮੈਂ ਦੱਸਦੀ ਹਾਂ। ਇਹ ਗੱਲ, ਤੁਹਾਡਾ ਸਵਾਲ ਬਹੁਤ ਜਾਇਜ਼ ਹੈ।
ਹੂੰ।
ਜਦੋਂ ਸਾਰੀ ਦੁਨੀਆ ਤੋਂ ਕੋਈ ਬੰਦਾ ਟੁੱਟ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ, ਤਨਹਾ ਹੋ ਜਾਂਦਾ, ਪਰ ਇਹ ਮੇਲਿਆਂ 'ਚ ਇਕੱਲਾ ਹੋ ਜਾਂਦਾ, ਕੋਈ ਠਾਹਰ ਤਾਂ ਹੋਵੇ ਜਿੱਥੇ ਮੱਥਾ ਟੇਕ ਕੇ ਆਪਣਾ ਗੁੱਸਾ ਗਿਲਾ ਜ਼ਾਹਰ ਕੀਤਾ ਜਾ ਸਕੇ, ਕੋਈ ਥਾਂ ਤਾਂ ਹੋਵੇ।
ਹੂੰ।
ਤੇ ਮੈਨੂੰ ਤਾਂ ਲੱਗਦਾ ਰੱਬ ਦਾ ਘਰ ਇਹੋ ਜਿਹਾ ਥਾਂ ਹੈਗਾ। ਗਿਲੇ, ਸ਼ਿਕਵੇ, ਸ਼ਿਕਾਇਤਾਂ ਕਿਤੇ ਤਾਂ ਢੇਰੀ ਕਰੋ, ਨਹੀਂ ਤੁਹਾਡੇ ਅੰਦਰ ਹੀ ਦਫਨ ਹੋਣਗੀਆਂ।
ਹੂੰ। ਬਿਲਕੁਲ।
ਫਿਰ ਕਹਿੰਦੇ ਜੀ ਡਿਪਰੈਸ਼ਨ ਹੁੰਦਾ, ਸਾਈਕੋਲੋਜੀਕਲ ਪ੍ਰੋਬਲਮਸ ਹੁੰਦੀਆਂ ਨੇ। ਅਨਸੈਡ ਗੱਲਾਂ ਤੁਹਾਡੀ ਛਾਤੀ ਤੇ ਭਾਰ ਬਣੀਆਂ ਹੋਈਆਂ ਨੇ,
ਹੂੰ।
ਤੁਸੀਂ ਉਹ ਕਰਦੇ ਹੀ ਨਹੀਂ, ਕਰਨਾ ਚਾਹੁੰਦੇ ਵੀ ਨਹੀਂ, ਕਿਉਂਕਿ ਤੁਹਾਨੂੰ ਕਿਸੇ ਤੇ ਯਕੀਨ ਹੀ ਹੈ ਨਹੀਂ ਜਿਹਦੇ ਕੋਲ ਕਰੋ। ਇਹ ਬਹੁਤ ਤੰਗ ਕਰਦੀਆਂ ਨੇ।
ਹੂੰ।